ਸਾਧ ਸੰਗਤ ਜੀ, ਸ਼ਹੀਦ ਭਾਈ ਬਗੀਚਾ ਸਿੰਘ ਖਾੜਕੂ ਸੰਘਰਸ਼ ਦਾ ਬੜਾ ਨਾਮੀ ਯੋਧਾ ਹੋਇਆ। ਅੱਜ ਉਸ ਪਰਿਵਾਰ ਦੇ ਵਿੱਚ ਥੋੜ੍ਹਾ ਚਿੰਤਾ ਦੀਆਂ ਲਕੀਰਾਂ ਨੇ ਇਹਨਾਂ ਦੇ ਚਿਹਰੇ ਤੇ। ਧੀ ਦਾ ਆਨੰਦ ਕਾਰਜ ਆ ਔਰ ਜਦੋਂ ਸੀਮਤ ਜਿਹੇ ਸਾਧਨ ਹੋਣ ਆਮਦਨ ਦੇ, ਤੇ ਮਾਪਿਆਂ ਨੂੰ ਫਿਰ ਰਾਤ ਨੀਂਦ ਨਹੀਂ ਆਉਂਦੀ। 14/1/1992 ਨੂੰ ਇਹਨਾਂ ਨੂੰ ਇੱਕ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ ਗਿਆ ਸੀ।
ਪੁਲਿਸ ਦੀ ਨੌਕਰੀ ਛੱਡ ਕੇ ਤੇ ਫੇਰ ਉਹਨੇ ਆਖਿਆ ਵੀ ਮੈਂ ਘਰ ਨਹੀਂ ਜੋ ਰਹਿਣਾ, ਮੈਂ ਜਿਸ ਤਰ੍ਹਾਂ ਉਹ ਸ਼ਹੀਦ ਹੁੰਦੇ ਰਹੇ ਆ, ਮੈਂ ਸ਼ਹੀਦੀ ਉਸ ਤਰ੍ਹਾਂ ਹੀ ਪਾ ਲੈਣੀ ਆ।
ਇਹ ਫੜੇ ਜਾਣ ਤੋਂ ਕਿੰਨੇ ਕੁ ਦਿਨਾਂ ਬਾਅਦ ਸ਼ਹੀਦ ਕੀਤਾ?
ਇਹ ਜੀ 14 ਦਿਨ ਕੀਤਾ।
14 ਦਿਨ, ਮਤਲਬ ਨਵੇਂ ਸਾਲ ਵਾਲੇ ਦਿਨ ਕਿਤੇ ਪਹਿਲੀ ਤਰੀਕ ਨੂੰ ਫੜਿਆ ਗਿਆ, ਹਾਂਜੀ, ਤੇ 14 ਨੂੰ ਉਹਨੂੰ ਸ਼ਹੀਦ ਕਰਤਾ ਮਾਘੀ ਵਾਲੇ ਦਿਨ। ਕਿਉਂਕਿ ਵੱਡਾ ਯੋਧਾ ਹੋਇਆ ਸੰਘਰਸ਼ ਦਾ, ਤੇ ਅੱਜ ਉਸ ਸ਼ਹੀਦ ਸਿੰਘ ਦੀ ਭਤੀਜੀ ਦਾ ਔਰ ਬਾਪੂ ਚਰਨ ਸਿੰਘ ਜੀ ਦੀ ਪੋਤਰੀ ਦਾ ਆਨੰਦ ਕਾਰਜ ਆ 19 ਜਨਵਰੀ ਨੂੰ। ਤੇ ਜਰੂਰ ਸਾਧ ਸੰਗਤ ਜੀ, ਇਹ ਜਿਹੜਾ ਵਾ ਇਸ ਵੀਡੀਓ ਦੇ ਰਾਹੀਂ ਫੋਨ ਕਰਕੇ ਪਰਿਵਾਰ ਨੂੰ ਤੇ ਵੱਧ ਤੋਂ ਵੱਧ ਸ਼ਗਨ ਭੇਜਣ ਦੀ ਕੋਸ਼ਿਸ਼ ਕਰਿਓ, ਹਾਜ਼ਰੀ ਜਰੂਰ ਲਵਾਇਓ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਆ ਜੀ ਸਤਿਕਾਰਯੋਗ ਬਾਪੂ ਚਰਨ ਸਿੰਘ ਜੀ, ਜੋ ਕਿ ਪਿਤਾ ਜੀ ਨੇ ਸ਼ਹੀਦ ਭਾਈ ਬਗੀਚਾ ਸਿੰਘ ਖਾਲਸਾ, ਪਿੰਡ ਕਾਲੀਆ ਸਕੱਤਰਾ, ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਪਿੰਡ ਪੈਂਦਾ। ਤੇ ਇਹਨਾਂ ਨੇ ਜਿਹੜਾ ਵਾ 14/1/1992 ਨੂੰ ਇਹਨਾਂ ਨੂੰ ਇੱਕ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ ਗਿਆ ਸੀ। ਵੱਡਾ ਯੋਧਾ ਹੋਇਆ, ਬੜਾ ਸਤਿਕਾਰ ਦੇ ਨਾਲ ਖਾੜਕੂ ਸਫਾਂ ਦੇ ਵਿੱਚ ਭਾਈ ਬਗੀਚਾ ਸਿੰਘ ਦਾ ਜ਼ਿਕਰ ਆਉਂਦਾ। ਤੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਬਾਪੂ ਚਰਨ ਸਿੰਘ ਜੀ। ਤੇ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇੱਕ ਤੇ ਪਤਾ ਲੱਗਾ ਵੀ 19 ਜਨਵਰੀ ਨੂੰ ਪੋਤਰੀ ਦਾ ਵਿਆਹ।
ਹਾਂਜੀ, ਹਾਂ।
ਤੇ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਠੀਕ ਆ। ਅੱਛਾ, ਥੋੜ੍ਹਾ ਜਿਹਾ ਦੱਸਿਓ ਭਾਈ ਬਗੀਚਾ ਸਿੰਘ ਦੇ ਜੀਵਨ ਬਾਰੇ, ਭਈ ਕਿਵੇਂ ਇਸ ਸੰਘਰਸ਼ ਦੇ ਵਿੱਚ ਉਹ ਸ਼ਾਮਲ ਹੋ ਜਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜੀ ਪਹਿਲਾਂ ਪੁਲਿਸ ਦੇ ਵਿੱਚ ਸੀ। ਅੱਛਾ। ਤੇ ਪੁਲਿਸ ਦੇ ਵਿੱਚੋਂ ਜਦੋਂ ਉਹਨੂੰ ਪਤਾ ਲੱਗਾ ਵੀ ਇਹ ਅਟੈਕ ਅੰਮ੍ਰਿਤਸਰ ਤੇ ਇੰਨਾ ਜ਼ੁਲਮ ਹੋ ਰਿਹਾ ਆ।
ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਬਹੁਤ ਜ਼ਿਆਦਾ ਚੱਲਿਆ ਨਾ।
ਹਾਂਜੀ, ਬਹੁਤ ਜਦੋਂ ਚੱਲਿਆ, ਉਹਨੇ ਫਿਰ ਪੁਲਿਸ ਦੀ ਨੌਕਰੀ ਛੱਡਤੀ ਆ। ਅੱਛਾ। ਪੁਲਿਸ ਦੀ ਨੌਕਰੀ ਛੱਡ ਕੇ ਤੇ ਫੇਰ ਉਹਨੇ ਆਖਿਆ ਵੀ ਮੈਂ ਘਰ ਨਹੀਂ ਜੋ ਰਹਿਣਾ, ਮੈਂ ਜਿਸ ਤਰ੍ਹਾਂ ਉਹ ਸ਼ਹੀਦ ਹੁੰਦੇ ਰਹੇ ਆ, ਮੈਂ ਸ਼ਹੀਦੀ ਉਸ ਤਰ੍ਹਾਂ ਹੀ ਪਾ ਲੈਣੀ ਆ। ਅੱਛਾ। ਤੇ ਫੇਰ ਜੀ ਉਹ 7 ਸਾਲ ਏਸੇ ਕੰਮ ਦੇ ਵਿੱਚ ਰਿਹਾ। ਅੱਛਾ। ਤੇ ਭਾਵੇਂ ਕੋਈ ਵੀ ਚੰਗਾ ਆ ਗਿਆ, ਮਾੜਾ ਆ ਗਿਆ, ਉਹਨੇ ਕਿਸੇ ਨੂੰ ਮਾੜਾ ਨਹੀਂ ਗਾ ਬੋਲਿਆ। ਅੱਛਾ। ਵੀ ਤੂੰ ਸ਼ਰਾਬ ਪੀਨਾ, ਤੂੰ ਕਿਸੇ ਨਾਲ ਮਾੜੀ ਕਰਦਾ। ਉਹਨੂੰ ਜਿਹੜਾ ਵੀ ਉਹਨੇ, ਜੇ ਵੱਡਾ ਤੇ ਵੱਡੇ ਦੇ ਗੋਡੀਂ ਹੱਥ ਲਾਉਣਾ, ਜੇ ਨਿੱਕਾ ਤੇ ਪਿੰਡ ਦਾ ਨਿੱਕਾ ਮਿਲ ਪਿਆ, ਉਹਦੇ ਗੋਡੀਂ ਹੱਥ ਲਾਉਣਾ।
ਅੱਛਾ, ਇਹ ਮੈਨੂੰ ਦੱਸਿਓ ਵੀ ਇਹ ਕਿਹੜੇ ਜਥੇਬੰਦੀ ਕਿਹੜੀ ਨਾਲ ਸੀ, ਕਿਹੜੇ ਵੱਡੇ ਜਥੇਦਾਰ ਦੇ ਨਾਲ ਸੀ?
ਇਹ ਜੀ ਮਾਣੋ ਚਾਹਲ ਦੇ ਨਾਲ ਸੀ।
ਜਥੇਦਾਰ ਮਾਣੋ ਚਾਹਲ ਦੇ ਨਾਲ, PTF ਦਾ ਸਿੰਘ ਸੀ।
ਹਾਂਜੀ।
ਠੀਕ, ਠੀਕ ਹੈ।
ਉਦੋਂ ਮਗਰੋਂ ਜਦੋਂ ਫੇਰ ਜਦੋਂ ਇਹ ਕੰਮ ਚੱਲਿਆ, ਫੇਰ ਉਹ ਚੱਲਦਾ ਚੱਲਦਾ ਤੇ ਫੇਰ ਇਹ ਜਦੋਂ ਇਹ ਸ਼ਹੀਦ ਹੁੰਦਾ ਆ, ਉਦੋਂ ਇਹ ਬੰਦਾ ਗੱਦਾਰ ਸੀ ਪਿੰਡ ਵਲਟੋਹੇ ਤੋਂ। ਅੱਛਾ। ਉਹ ਦੋਵੇਂ ਜਾਣੇ ਰਹਿ ਗਏ, ਹੋਰ ਸਾਰੇ ਸਿੰਘ ਸਾਡੇ ਪਿੰਡ ਦੇ, ਲਾਗੇ ਲਾਗੇ ਪਿੰਡਾਂ ਦੇ ਬੰਦੇ ਵੀ ਸ਼ਹੀਦ ਹੋ ਗਏ।
ਠੀਕ ਹੈ।
ਇਹ ਕੱਲਾ ਕੱਲਾ ਰਹਿ ਗਿਆ ਤੇ ਉਹ ਮੁੰਡਾ ਵੀ ਇਹਦੇ ਨਾਲ ਰਲ ਗਿਆ ਵੀ ਮੈਨੂੰ ਵੀ ਪੁਲਿਸ ਤੰਗ ਕਰਦੀ ਆ ਤੇ ਅਸੀਂ ਇਹਦੇ ਇਰਾਦੇ ਵੀ ਚੱਲ ਪੜ੍ਹਿਆ ਲਿਖਿਆ ਆ, ਮੇਰੇ ਨਾਲ ਤੁਰਿਆ ਫਿਰੂਗਾ। ਉਹ ਆਪਦੇ ਪਿੰਡ ਆ ਗਿਆ ਆ। ਪਿੰਡ ਆਣ ਕੇ ਉਹਨੇ ਪੁਲਿਸ ਨੂੰ ਆਖਤਾ ਵੀ ਫਲਾਣੇ ਥਾਂ ਫਲਾਣਾ ਪੁਲ ਜੋ, ਅੱਛਾ। ਉੱਥੇ ਉਹ ਬੈਠਾ ਜੋ, ਜਿੰਨਾ ਚਿਰ ਮੈਂ ਨਾ ਗਿਆ, ਹਾਂ, ਓਨਾ ਚਿਰ ਉਹਨੇ ਆਵਾਜ਼ ਨਹੀਂ ਜੋ ਦੇਣੀ। ਅੱਛਾ। ਉਹ ਫਿਰ ਗਏ ਨੇ। ਅੱਛਾ। ਜਾ ਕੇ ਤੇ ਘੇਰੇ ਘੇਰੇ ਉਹਨਾਂ ਗੰਨਾਂ ਪੀਟ ਲਈਆਂ। ਗੰਨਾਂ ਪੀਟ ਲਈਆਂ ਤੇ ਉਹਨਾਂ ਆਖਿਆ ਵੀ ਬਗੀਚਾ ਸਿਆਂ ਬਾਹਰ ਆ ਜਾ, ਤੈਨੂੰ ਅਸੀਂ ਬਹਾਉਣ ਲੱਗੇ ਆਂ। ਉਹਦੇ ਇਰਾਦੇ ਵੀ ਇਹ ਭਾਜੀ ਹੋਣੀ ਬਹਾਉਣ ਲੱਗੇ ਨੇ, ਕੀ ਪਤਾ ਉਹ ਆ ਹੀ ਨਹੀਂ ਗਏ। ਉਹਨਾਂ ਆਣ ਕੇ ਤੇ ਆਵਾਜ਼ ਮਾਰੀ ਤੇ ਉਹਨੇ ਗਨ ਨੂੰ ਮਾਰਿਆ ਬੁਲਟ। ਤੇ ਉਹ ਛੇਤੀ ਨਾਲ ਲੰਮੇ ਪੈ ਕੇ ਉਹਨੇ ਕਿਹਾ, ਬਗੀਚਾ ਸਿਆਂ, ਤੈਨੂੰ ਤਾਂ ਭਲਕੇ ਬਹਾਉਣਾ। ਉਹ ਬੰਸਾ ਸਰਪੰਚ ਵੀ ਆ, ਤੇਰਾ ਡੈਡੀ ਵੀ ਖਲੋਤਾ ਆ। ਫੇਰ ਜੀ ਉਹਨੇ ਬਾਹਰ ਆ ਗਿਆ। ਆਣ ਕੇ ਤੇ ਉਹਨੇ ਪੁਲਿਸ ਨੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਖਾਲੀ ਹੱਥੀਂ ਹੋ ਗਿਆ, ਤੇ ਥਾਣੇਦਾਰ ਆਂਹਦਾ ਵੀ ਆ ਚੱਲੀਏ। ਐਂ ਹੱਥ ਮਾਰਿਆ ਥਾਣੇਦਾਰ ਨੇ ਤੇ ਵੀ ਇਹਦੇ ਕੋਲ ਕੁਛ ਨਹੀਂ ਗਾ। ਤੇ ਜਦੋਂ ਫੜ ਲਿਆ ਛੇਤੀ ਨਾਲ, ਪੁਲਿਸ ਨੇ ਬਾਹੀਂ ਬੰਨ੍ਹ ਕੇ ਛੇਤੀ ਨਾਲ ਪਾਸੇ ਕਰਕੇ ਉਹਨੇ, ਜੀ ਜੇ ਤੁਸਾਂ ਮੇਰੇ ਨਾਲ ਇਸ ਤਰ੍ਹਾਂ ਹੀ ਕਰਨਾ ਸੀ, ਫੇਰ ਵੀ ਏਡੀ ਦਲੇਰੀ ਉਹਨੇ ਕੀਤੀ ਆ। ਉਹਨੇ, ਜੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਰਨਾ ਸੀ ਨਾ, ਮੈਨੂੰ ਇੱਕ ਵਾਰ ਮੈਨੂੰ ਮੋਰਚੇ ਦੇ ਵਿੱਚ ਹੋ ਲੈਣ ਦਿਓ। ਤੇ ਫੇਰ ਮੈਂ ਆਪੇ ਬਾਹਰ ਆ ਜਾਊਂਗਾ। ਤੇ ਉਹਨਾਂ ਨੇ ਫੜ ਕੇ ਤੇ ਲੈ ਆਂਦੇ ਆ। ਤੇ ਸਾਨੂੰ 2-2.5 ਘੰਟੇ ਪਤਾ ਲੱਗਾ ਵੀ ਫੜ ਕੇ ਲੈ ਗਏ ਆ। ਫੇਰ ਅਸੀਂ ਦਿਨੇ ਮੈਂ ਤੇ ਬੰਸਾ ਸਰਪੰਚ, ਅੱਛਾ, ਦੋਵੇਂ ਥਾਣੇ ਗਏ ਆ।
ਕਿਹੜੇ ਥਾਣੇ ਚ ਲੈ ਗਏ ਸਨ?
ਵਲਟੋਹੇ।
ਵਲਟੋਹੇ ਲੈ ਗਏ, ਅੱਛਾ।
ਲੈ ਗਏ ਤੇ ਸਾਨੂੰ ਉਹਨੇ, ਮੈਨੂੰ ਬਾਹਰ ਖਲ੍ਹਾਰ ਉਦੋਂ ਜੀ ਮੈਨੂੰ ਖਿਆਲ ਜਿਹਾ ਨਹੀਂ ਗਾ ਕਿਹੜਾ ਸੀ, ਐਵੇਂ ਤੁਹਾਨੂੰ ਆਖ ਦਈਏ ਵੀ ਫਲਾਨਾ ਸੀ।
ਥਾਣੇਦਾਰ ਕਿਹੜਾ ਸੀ ਉੱਥੇ ਉਦੋਂ? ਠੀਕ ਹੈ।
ਤੇ ਉਹ ਜਦੋਂ ਗਿਆ ਬੰਸੋਂ ਕੱਲਾ, ਉਹਦੇ ਇਰਾਦੇ ਵੀ ਛੇਤੀ ਇਹਨੂੰ ਨਾ ਫੜ ਲੈਂਦੇ ਹੋਣ। ਐਡਾ ਕੰਮ ਚੱਲਣ ਡਿੱਠਾ ਆ। ਤੇ ਮੈਂ ਪਿਛਾਂਹ ਖਲੋ ਕੇ ਤੇ ਬੰਸਾ ਹੋ ਗਿਆ। ਬੰਸਾ ਨੂੰ ਉਹਨੇ ਆਖਿਆ ਵੀ ਫੇਰ ਬੰਸਾ ਆਂਹਦਾ ਵੀ ਜਦੋਂ ਮੈਂ ਲਾਗੇ ਗਿਆ ਨਾ, ਐਂ ਤੇ ਐਂ ਵੀ ਲੱਤਾਂ ਪੈਰ ਨਹੀਂ ਹਿਲਦੇ। ਅੱਛਾ। ਉਧਰ ਤੇ ਉਧਰ ਲੱਤਾਂ ਭੱਜੀਆਂ ਫਿਰਦੀਆਂ ਸੀ।
ਮਤਲਬ ਮਾਰਿਆ ਇੰਨਾ ਜ਼ਿਆਦਾ।
ਹਾਂ, ਤੇ ਗੁੱਟ ਜਿਹੜੇ ਸੀ ਦੋਵੇਂ ਵੀ ਐਂ ਮਰੋੜ ਕੇ ਕੀਤੇ। ਅੱਛਾ। ਤੇ ਉਹਨੇ ਇੰਨਾ ਹੋਇਆ ਤਾਂ ਉਹਦਾ ਜਾਂਦਾ ਨਹੀਂ। ਉਹਨੇ ਇੰਨਾ ਆਖਿਆ, "ਬੰਸਾਇਆ, ਤੂੰ ਮੇਰੇ ਨਾਲ ਮਾੜੀ ਕੀਤੀ।" ਅੱਛਾ। ਵੀ ਜਿਹੜਾ ਤੂੰ ਮੈਨੂੰ ਬਹਾਉਣ ਦੇ ਵਿੱਚ ਅੱਜ ਮੇਰੀ ਮੌਤ ਲੱਗਾ ਕਰਾਉਣ। ਉਹਨੇ ਵੀ ਆਖਤਾ। ਤੇ ਬੰਸਾ ਵੇਖ ਕੇ ਤੇ ਰੋਣ ਡਿਹ ਪਿਆ ਵੀ ਠੀਕ ਹੈ, ਤੈਨੂੰ ਤਾਂ ਅਸੀਂ ਆਖਿਆ।
ਹੋ ਸਕਦਾ ਉਹਨੂੰ ਇਹਨੇ ਕਿਹਾ ਹੈ ਵੀ ਅਸੀਂ ਮਾਰਦੇ ਨਹੀਂ, ਵੀ ਅਸੀਂ ਇਹਨੂੰ ਕੇਸ ਪਾ ਕੇ ਜੇਲ੍ਹ ਘੱਲ ਦਿਆਂਗੇ। ਹਾਂ। ਤੇ ਜਾਂ ਕੋਈ ਗੱਲ ਨਹੀਂ, ਵੀ ਬਾਅਦ ਦੇ ਵਿੱਚ ਪੁਲਿਸ ਵਾਲੇ ਮੁੱਕਰ ਵੀ ਜਾਂਦੇ ਹੁੰਦੇ ਹਨ ਇਸ ਤਰ੍ਹਾਂ ਹੀ।
ਨਹੀਂ ਜੀ, ਉਹਨੇ ਕੋਈ ਨਹੀਂ ਇਹਨੂੰ ਗੱਲ ਕੀਤੀ। ਅੱਛਾ। ਉਹਨੇ ਇੰਨਾ ਹੀ ਉਹਨੇ ਆਖਿਆ ਵੀ ਬੰਸਾਇਆ, ਤੂੰ ਮੇਰੇ ਨਾਲ ਮਾੜੀ ਕੀਤੀ ਆ। ਤੂੰ ਮੈਨੂੰ ਬਹਾਉਣ ਦੇ ਵਿੱਚ ਮੈਂ ਭੁੱਲ ਚਲਿਆ ਗਿਆ। ਤੇ ਮੇਰੀ ਤੂੰ ਮੌਤ ਕਰਾ ਦੇਣ ਲੱਗਾ। ਪਰ ਕੋਈ ਨਹੀਂ, ਓਨਾ ਚਿਰ ਨੂੰ ਜਿਹੜਾ ਸੰਤਰੀ ਉਹਨੇ ਆਖਿਆ, "ਬੰਸਾਇਆ, ਬਾਹਰ ਆ ਜਾ।"
ਠੀਕ ਹੈ।
ਉਸ ਵੇਲੇ ਜੀ ਬਾਹਰ ਨਹੀਂ ਨਿਕਲਿਆ, ਉਸ ਵੇਲੇ ਫੇਰ ਉਹਨੂੰ ਡਹਿ ਪਏ ਕੁੱਟਣ। ਪਰ ਜੇ ਤੁਹਾਨੂੰ ਦੱਸੀਏ ਵੀ ਉਹਨੂੰ ਇੱਕ ਹਿਸਾਬ ਦਾ ਪੋਟਾ ਪੋਟਾ ਜੀ ਉਹਨੂੰ ਕੀਤਾ, ਪਰ ਉਹਨੇ ਇੰਨਾ ਨਹੀਂ ਆਖਿਆ ਵੀ ਮੇਰੇ ਫਲਾਣੇ ਥਾਂ ਹਥਿਆਰ ਪਏ ਜੋ, ਮੇਰਾ ਮਾਂ ਪਿਓ ਕਿੱਥੇ ਆ। ਉਹਨੇ ਮੈਂ ਮਰ ਭਾਵੇਂ ਜਾਵਾਂ, ਥਾਣੇਦਾਰ ਆਂਹਦਾ ਰਿਹਾ ਵੀ ਇੱਕ ਵਾਰ ਤੂੰ ਪਿੰਡ ਹੀ ਲੈ ਚੱਲ। ਉਹਨੇ ਨਾ, ਇੱਥੇ 'ਚ ਮੈਨੂੰ ਮਾਰ ਦਿਓ, ਪਿੰਡ ਦੇ ਵਿੱਚ ਮੈਂ ਜਾ ਕੇ ਤੇ ਮੈਨੂੰ ਕੀ ਆਖੂਗਾ, ਬਗੀਚਾ ਫੜਿਆ ਗਿਆ ਤੇ ਅੱਜ ਰੋਟੀਆਂ ਫਲਾਉਣ ਡਿੱਠਾ। ਤੇ ਇਹੋ ਜਿਹੇ ਉਹਨੇ ਕੰਮ ਕੀਤੇ ਜੋ, ਤੇ ਅਸੀਂ ਤਾਂ ਹੁਣ ਗਰੀਬ ਆਦਮੀ ਆਂ, ਤੁਹਾਡੇ ਸਿਰ ਤੇ ਜੋ ਇਹ।
ਨਹੀਂ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਛਾ, ਇਹ ਫੜੇ ਜਾਣ ਤੋਂ ਕਿੰਨੇ ਕੁ ਦਿਨਾਂ ਬਾਅਦ ਸ਼ਹੀਦ ਕੀਤਾ?
ਇਹ ਜੀ 14 ਦਿਨ ਕੀਤਾ।
14 ਦਿਨ, ਮਤਲਬ ਨਵੇਂ ਸਾਲ ਵਾਲੇ ਦਿਨ ਕਿਤੇ ਪਹਿਲੀ ਤਰੀਕ ਨੂੰ ਫੜਿਆ ਗਿਆ, ਹਾਂਜੀ, ਤੇ 14 ਨੂੰ ਉਹਨੂੰ ਸ਼ਹੀਦ ਕਰਤਾ ਮਾਘੀ ਵਾਲੇ ਦਿਨ।
ਹਾਂ, ਅਲਗੋਂ ਕੋਠੇ ਨੂੰ ਸ਼ਹੀਦ ਕੀਤਾ ਲਿਆਣ ਕੇ। ਓਕੇ। ਉਹ ਵੀ ਹਿਸਾਬ ਨਾਲ ਪੱਲੀ 'ਚ ਪਾ ਕੇ, ਇੱਕ ਸਾਡਾ ਗੁਆਂਢੀ ਸੀ, ਹਾਂਜੀ, ਗੁਰਮੁਖ ਸਿੰਘ ਸੀ। ਉਹਨਾਂ ਦੀ ਸਾਡੀ ਨਾਲ ਕੰਧ, ਉਹ ਵੀ ਸ਼ਹੀਦ ਮੁੰਡਾ ਹੋਇਆ। ਉਹਦੇ ਭਰਾ ਉਹਦਾ ਫੜਿਆ ਸੀ। ਉਹਨੇ ਸਾਨੂੰ ਦੋਵਾਂ ਜਣੇ ਉਹਨਾਂ ਖੜਿਆ। ਮੈਨੂੰ ਉਹਨਾਂ ਪਿਛਾਂਹ ਗੱਡੀ ਦੇ ਵਿੱਚ ਥੱਲੇ ਲੰਮੇ ਪਾ ਤਾ। ਤੇ ਇਹਨੂੰ ਲੈ ਗਏ ਨੇ, ਠੀਕ ਹੈ, ਪੱਲੀ 'ਚ ਪਾ ਕੇ। ਤੇ ਉਹਨੇ ਸਾਡੇ ਵਲਟੋਹੇ ਦਾ ਹੀ ਮੁੰਡਾ ਸੀ, ਉਹ ਤੋਂ ਉਹਨੇ ਲੋਈ, ਉਹ ਅਜੇ ਵੀ ਮੁੰਡਾ ਦੱਸਦਾ ਵੀ ਉਹਨੂੰ ਪੱਲੀ ਧੋ ਕੇ ਤੇ ਪੱਲੀ 'ਚ ਪਾ ਕੇ ਤੇ ਫੇਰ ਗੱਡੀ 'ਚ ਮਾਰਿਆ ਚਲਾ।
ਅੱਛਾ, ਸਰੀਰ ਨਹੀਂ ਦਿੱਤਾ ਫਿਰ ਉਹਦਾ?
ਹਾਂਜੀ।
ਸੀ ਉਹਦਾ ਸਰੀਰ ਦਿੱਤਾ ਨਹੀਂ?
ਨਹੀਂ ਜੀ ਦਿੱਤਾ।
ਸੰਸਕਾਰ ਉਹਦਾ?
ਸੰਸਕਾਰ ਪੱਟੀ ਕੀਤਾ।
ਅੱਛਾ, ਜਿਨ੍ਹਾਂ ਸਿੰਘਾਂ ਦੇ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ 'ਚ ਸੰਸਕਾਰ ਹੋਏ ਸਨ ਨਾ, ਉਹ ਖਾਲੜਾ ਜੀ ਦੀ ਰਿਪੋਰਟ ਮੁਤਾਬਕ ਉਹਨਾਂ ਨੂੰ ਉਦੋਂ 1.75-2 ਲੱਖ ਰੁਪਇਆ ਮਿਲਿਆ ਸੀ।
ਹਾਂਜੀ। ਹਾਂਜੀ।
ਤੁਹਾਨੂੰ ਵੀ ਮਿਲਿਆ ਸੀ?
ਹਾਂਜੀ, ਮਿਲਿਆ ਸੀ ਉਦੋਂ।
ਠੀਕ, ਠੀਕ ਹੈ।
ਇਹਨਾਂ ਆਦਮੀ ਨਹੀਂ ਮਿਲਿਆ।
ਹਾਂ, ਨਹੀਂ, ਉਹ ਵੇਖੋ, ਉਹਨਾਂ ਬੜੀ ਮਿਹਨਤ ਕੀਤੀ ਸੀ ਖਾਲੜਾ ਜੀ ਨੇ।
ਝੂਠ ਮਾਰਿਆ ਫਿਰ।
ਹਾਂਜੀ।
ਨਾਂ ਬਦਨਾਮ ਹੋ ਜਾਂਦਾ।
ਠੀਕ, ਠੀਕ ਹੈ। ਨਹੀਂ, ਉਹ ਕਿਉਂਕਿ ਵੇਖੋ, ਉਹ ਚੀਜ਼ਾਂ ਰਿਕਾਰਡ ਤੇ ਹੁੰਦੀਆਂ ਨੇ।
ਉਹ ਰਿਕਾਰਡ ਤੇ।
ਹਾਂ, ਤੇ ਪਤਾ ਲੱਗ ਜਾਂਦਾ ਵਾ ਵੀ ਹਾਂ।
ਹਾਂਜੀ। ਤੇ ਅਸੀਂ ਤਾਂ ਸਾਡਾ ਇਹ ਹੈ ਤਰਲਾ ਜਿਵੇਂ ਪੋਤਰੇ ਸਾਡੀ ਵੇਹ ਸੀ।
ਠੀਕ ਹੈ।
ਪਰ ਤੁਹਾਨੂੰ ਅੱਗੇ ਵੀ ਗੱਲ ਦੱਸੀ ਆ ਵੀ ਹੁਣ ਇਹ ਸਾਨੂੰ ਇੱਕ ਹਿਸਾਬ ਦਾ ਅਸੀਂ ਮਰਨ ਮਰਾਉਣ ਨਹੀਂ ਗਾ ਸਾਡਾ ਆਉਂਦਾ।
ਚਲੋ।
ਜੇ ਹੁਣ ਜੀ ਤੁਸੀਂ ਮੈਨੂੰ ਇਹ ਦੱਸੋ ਕਿ ਆਪਾਂ ਦੋਵੇਂ ਬੈਠੇ ਹਾਂ।
ਹਾਂਜੀ।
ਪੈਲੀ ਆਪਾਂ ਵੰਡ ਲਈ ਆ। ਜਾਇਦਾਦ ਉਹਨੂੰ ਤੀਜੇ ਹਿੱਸੇ ਜਾਇਦਾਦ ਦੇ ਦਿੱਤੀ ਆ। ਹੁਣ ਜਿਹੜਾ ਵੀ ਅਸੀਂ ਕੰਮ ਕਰਦੇ ਆ ਨਾ, ਉਹ ਹੀ ਆਖਦੇ ਮੈਂ ਨਹੀਂ ਕਰਨ ਦੇਣਾ।
ਤੁਹਾਡਾ ਆਪਣਾ ਪੁੱਤਰ ਹੀ ਆਂਹਦਾ?
ਉਹ ਆ ਪ੍ਰਤਾਪ ਸਿੰਘ ਜੀ।
ਚਲੋ ਕੋਈ ਗੱਲ ਨਹੀਂ ਹੈ, ਆਪਾਂ ਕਾਹਨੂੰ ਜ਼ਿਕਰ ਕਰਨਾ ਹੁੰਦਾ, ਫਿਰ ਘਰੇਲੂ ਮਸਲਿਆਂ ਦੀਆਂ ਗੱਲਾਂ ਪਰਿਵਾਰ 'ਚ ਬਹਿ ਕੇ ਨਜਿੱਠ ਲਿਓ, ਉਹ ਕੋਈ ਗੱਲ ਨਹੀਂ, ਹੋ ਜਾਂਦੀਆਂ ਨੇ।
ਤੁਹਾਨੂੰ, ਤੁਸੀਂ ਵੀ ਪਰਿਵਾਰ ਵਾਲੀ ਗੱਲ ਜੇ ਤੁਹਾਡੇ ਦਿਲ ਦੀ ਫੋਲਣ ਦੇ ਥਾਂ।
ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਅੱਛਾ, ਹੁਣ ਦੱਸਿਓ ਵੀ ਬੇਟੀ ਦਾ ਵਿਆਹ ਵਾ ਤੇ ਪੋਤਰੀ ਤੁਹਾਡੀ ਦਾ 19 ਤਰੀਕ ਨੂੰ।
ਹਾਂਜੀ।
ਤੇ ਉਹਦੇ ਲਈ ਕੋਈ ਤਿਆਰੀ ਤੁਰੀ ਫਿਰ ਕੀਤੀ ਆ?
ਆਹੀ ਤਿਆਰੀ ਹੁਣ ਭਾਜੀਆਂ ਭੂਜੀਆਂ ਵੰਡ ਦਿੱਤੀਆਂ।
ਠੀਕ ਆ।
ਤੇ ਉਹ ਜੀ ਹੁਣ ਦਿਨ ਤੋਂ ਤਿੰਨ ਚਾਰ ਹੀ ਰਹਿ ਗਏ।
ਆ, ਥੋੜ੍ਹੇ ਹੀ ਦਿਨ ਰਹਿ ਗਏ।
ਦਿਨ ਦਾ ਉਹਦੇ ਤੇ ਇਹ ਹਿਸਾਬ ਨਾਲ ਵੀ ਸਾਡਾ ਲਹੂ ਸੁੱਕਾ ਵੀ ਇਹ ਇਸ ਕਰ ਜਿਹੜਾ ਖਰਚ ਪੱਟਾ ਹੁੰਦਾ ਆ। ਤੇ ਇਹ ਤਾਂ ਹੁੰਦਾ ਹੀ ਆ, ਚਲੋ ਉਹ ਮੁੰਡਾ ਬਾਹਰੋਂ ਆਇਆ, ਇਸ ਕਰ ਸਭ ਕੁਝ ਜੇ ਨਾ ਵੀ ਕਰੀਏ ਤੇ ਫੇਰ ਵੀ ਉਹਨਾਂ ਦਾ ਵੀ ਇਕੱਲਾ ਇਕੱਲਾ ਪੁੱਤ ਆ।
ਠੀਕ ਆ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਅੱਜ ਅਸੀਂ ਤੁਹਾਨੂੰ ਸਰਦਾਰ ਬਲਬੀਰ ਸਿੰਘ ਜਰਮਨ ਤੋਂ, ਉਹਨਾਂ ਨੇ ਸਾਨੂੰ ਕੁਝ ਸੇਵਾ ਭੇਜੀ ਸੀ।
ਅੱਛਾ ਜੀ।
ਤੇ 70,000 ਰੁਪਏ ਦੀ ਉਹਨਾਂ ਸੇਵਾ ਭੇਜੀ ਸੀ। ਤਿੰਨਾਂ ਪਰਿਵਾਰਾਂ ਨੂੰ ਅਸੀਂ ਪਹਿਲਾਂ ਸੇਵਾ ਦੇ ਦਿੱਤੀ 45,000 ਰੁਪਇਆ।
ਅੱਛਾ ਜੀ।
ਤੇ ਇਹ ਅੱਜ 15,000 ਰੁਪਏ ਦੀ ਸੇਵਾ ਅਸੀਂ ਤੁਹਾਨੂੰ ਉਹਨਾਂ ਦੀ ਭੇਜੀ ਸਪੁਰਦ ਕਰਨ ਜਾ ਰਹੇ ਹਾਂ। ਅੱਛਾ। ਤੇ ਤੁਹਾਡਾ ਫੋਨ ਨੰਬਰ ਯਾਦ ਜੇ ਤੁਹਾਨੂੰ? ਕੀ ਨੰਬਰ ਹੈ ਤੁਹਾਡਾ?
ਉਹ ਮੁੰਡੇ ਕੋਲ ਹੈਗਾ ਹੈ।
ਮੁੰਡੇ ਕੋਲ ਹੈਗਾ। ਚਲੋ ਕੋਈ ਨਹੀਂ, ਮੈਂ ਨੰਬਰ, ਸਾਧ ਸੰਗਤ ਜੀ, ਇਹਨਾਂ ਦਾ ਨੰਬਰ ਆਪ ਜੀ ਨਾਲ ਮੈਂ ਸਾਂਝਾ ਕਰਨ ਜਾ ਰਿਹਾ। ਸਾਧ ਸੰਗਤ ਜੀ, ਸ਼ਹੀਦ ਭਾਈ ਬਗੀਚਾ ਸਿੰਘ ਕਾਲੀਆ ਸਕੱਤਰਾ ਦੇ ਪਰਿਵਾਰ ਦਾ ਨੰਬਰ ਜੇ 99881 38284। ਸਕਰੀਨ ਦੇ ਥੱਲੇ ਵੀ ਤੁਸੀਂ ਨੰਬਰ ਚੱਲਦਾ ਵੇਖ ਰਹੇ ਹੋ, 9988138284, ਇਹ ਇਹਨਾਂ ਦਾ ਫੋਨ ਨੰਬਰ ਹੈ। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ, ਕਿਉਂਕਿ ਵੱਡਾ ਯੋਧਾ ਹੋਇਆ ਸੰਘਰਸ਼ ਦਾ, ਤੇ ਅੱਜ ਉਸ ਸ਼ਹੀਦ ਸਿੰਘ ਦੀ ਭਤੀਜੀ ਦਾ ਔਰ ਬਾਪੂ ਚਰਨ ਸਿੰਘ ਜੀ ਦੀ ਪੋਤਰੀ ਦਾ ਆਨੰਦ ਕਾਰਜ ਆ 19 ਜਨਵਰੀ ਨੂੰ। ਤੇ ਜ਼ਰੂਰ ਸਾਧ ਸੰਗਤ ਜੀ, ਇਹ ਜਿਹੜਾ ਵਾ ਇਸ ਵੀਡੀਓ ਦੇ ਰਾਹੀਂ ਫੋਨ ਕਰਕੇ ਪਰਿਵਾਰ ਨੂੰ ਤੇ ਵੱਧ ਤੋਂ ਵੱਧ ਸ਼ਗਨ ਭੇਜਣ ਦੀ ਕੋਸ਼ਿਸ਼ ਕਰਿਓ, ਹਾਜ਼ਰੀ ਜ਼ਰੂਰ ਲਵਾਇਓ। ਤੇ ਇਹ ਅੱਜ ਸਰਦਾਰ ਬਲਬੀਰ ਸਿੰਘ ਜਰਮਨ ਵਾਲਿਆਂ ਵੱਲੋਂ ਭੇਜੀ ਸੇਵਾ ਜਿਹੜੀ ਹੈ 15,000 ਰੁਪਏ ਦੀ ਭੇਟਾ ਤੁਸੀਂ ਪ੍ਰਵਾਨ ਕਰੋ ਇਹ ਸ਼ਗਨ ਰੂਪ ਦੇ ਵਿੱਚ ਹੀ। ਤੇ ਬਾਕੀ ਤੁਹਾਡਾ ਨੰਬਰ ਸੰਗਤ ਨਾਲ ਸਾਂਝਾ ਕਰਤਾ, ਜੋ ਧੀ ਦਾ ਲੈਣਾ ਦੇਣਾ ਹੋਇਆ ਆਪਣੇ ਆਪ ਹੀ ਤੁਹਾਡੇ ਤੱਕ ਪਹੁੰਚ ਜਾਣਾ।
ਬੜੀ ਮਿਹਰਬਾਨੀ।
ਤੇ ਬਾਕੀ ਘਰੇਲੂ ਮਸਲਿਆਂ ਦੀ ਗੱਲ ਜਿਹੜੀ ਹੈ ਨਾ, ਕੋਈ ਚਾਰ ਰਿਸ਼ਤੇਦਾਰ ਭੈਣ ਭਰਾ ਬਹਿ ਕੇ ਉੱਥੇ ਨਜਿੱਠਿਆ ਕਰੋ, ਮੀਡੀਆ ਦੇ ਵਿੱਚ ਇਹ ਗੱਲਾਂ ਨਹੀਂ ਆਉਣੀਆਂ ਚਾਹੀਦੀਆਂ।
ਨਹੀਂ, ਉਹ ਹਾਂਜੀ। ਚੱਲ ਤੂੰ ਬਣ ਗਿਆ, ਔਰ ਤੂੰ ਵੀ ਇੱਕ ਹਿਸਾਬ ਦਾ ਹੁਣ ਭੈਣ ਭਰਾ ਹੀ ਆ।
ਨਹੀਂ, ਬਿਲਕੁਲ, ਚਲੋ ਤੁਹਾਡਾ ਇਹ ਧੰਨਵਾਦ ਆ, ਤੁਸੀਂ ਇੰਨਾ ਮਾਣ ਦਿੰਦੇ ਹੋ। ਹਾਂਜੀ। ਅੱਛਾ, ਇਸ ਤੋਂ ਪਹਿਲਾਂ ਕਦੀ ਸੇਵਾ ਕਿਤੋਂ ਮਿਲੀ ਹੋਵੇ? ਇੱਕ ਤੇ ਖਾਲੜਾ ਜੀ ਵੱਲੋਂ ਮਿਲਿਆ ਨਾ 1.75 ਲੱਖ।
ਹਾਂਜੀ।
ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ, ਹਾਂਜੀ।
ਆਹੋ, ਉਦੋਂ ਮਿਲਿਆ ਸੀ ਸਾਨੂੰ।
ਠੀਕ ਹੈ, ਹੋਰ ਕਿਤੋਂ ਕੋਈ ਸੇਵਾ ਮਿਲੀ ਹੋਵੇ?
ਉਹ ਜੀ ਇਹ ਨਹੀਂ, ਕੀ ਉਹਦਾ ਨਾਂ, ਰਣਜੀਤ ਸਿੰਘ।
ਰਣਜੀਤ ਸਿੰਘ, ਹਾਂਜੀ। ਦਮਦਮੀ, ਹਾਂ।
ਉਹਨੇ ਸਾਨੂੰ 9000 ਰੁਪਇਆ ਭੇਜਿਆ।
9000 ਇੱਕੋ ਵਾਰੀ ਦਿੱਤਾ?
ਹਾਂ।
ਠੀਕ ਆ।
ਤੇ ਹੋਰ ਜੀ ਸਾਨੂੰ ਇਹ ਹੀ ਆ ਵੀ ਉਹ ਜਿਹੜੀ ਪੈਨਸ਼ਨ ਮਿਲਦੀ ਹੈ ਖਾਲਸਾ ਏਡ ਮਿਲਦੀ, ਮਿਲਦੀ ਉਹ।
ਖਾਲਸਾ ਏਡ। ਪਹਿਲਾਂ 3000 ਮਿਲਦੀ ਸੀ, ਹੁਣ ਆਂਹਦੇ 4500 ਹੋ ਗਈ ਆ।
ਹੈਂ?
ਹੁਣ 4500 ਹੋ ਗਈ ਆ।
ਹਾਂਜੀ।
ਉਹ ਮਿਲਦੀ ਹਰ ਮਹੀਨੇ ਨਾ?
ਉਹ ਤਾਂ ਮਿਲ ਜਾਂਦੀ ਹੈ।
ਚਲੋ, ਬਹੁਤ ਚੰਗੀ ਗੱਲ ਆ ਔਰ ਧੰਨਵਾਦ ਖਾਲਸਾ ਏਡ ਦਾ।
ਹਾਂਜੀ।
ਤੁਹਾਨੂੰ ਕੱਲਿਆਂ ਨੂੰ ਨਹੀਂ ਮਿਲਦੀ, ਸੈਂਕੜੇ ਹੋਰ ਪਰਿਵਾਰ ਨੇ।
ਸਾਰੇ ਜਿੰਨੇ ਸਾਡੇ ਪਿੰਡ ਦੇ ਵੀ ਆ, ਹਾਂਜੀ। ਉਹਨਾਂ ਨੂੰ ਵੀ, ਜਿਹੜੇ ਦੋ ਘਰ ਤਿੰਨ ਆ, ਉਹਨਾਂ ਨੂੰ ਮਿਲਦੀ ਮਿਲਦੀ, ਇੱਕ ਨੂੰ ਕਾਲੀਏ ਮਿਲਦੀ ਆ।
ਠੀਕ ਆ।
ਤੇ ਦੋ ਜਣਿਆਂ ਨੂੰ ਉੱਥੇ ਸਾਡੇ ਪਿੰਡ ਮਿਲਦੀ ਆ।
ਠੀਕ, ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ, ਬੜੀ ਇਹ ਚੰਗੀ ਗੱਲ ਹੈ ਵੀ ਜਿੰਨੇ ਵੀ ਕਿਸੇ ਗੁਰਮੁਖ ਪਿਆਰੇ ਨੇ ਕਦੀ ਸੇਵਾ ਤੁਹਾਡੀ ਕੀਤੀ ਆ, ਉਹਦਾ ਤੁਹਾਨੂੰ ਨਾਂ ਯਾਦ ਆ। ਬਾਕੀ ਚਲੋ ਸਾਡੇ ਵੱਲੋਂ ਕਿੰਨੀ ਕੁ ਮਿਲੀ ਆ, ਯਾਦ ਜੇ?
ਹਾਂਜੀ।
ਹਾਂਜੀ।
ਉਹ ਤਾਂ ਜੀ ਯਾਦ ਆ ਮੈਨੂੰ ਵੀ ਪਹਿਲੇ ਦਿਨ ਮਿਲਿਆ 15।
ਹਾਂਜੀ।
ਤੇ ਮਗਰੋਂ ਮਿਲਿਆ 40।
40, ਠੀਕ ਆ।
ਹਾਂਜੀ, ਉਹ ਤਾਂ
ਵੇਖੋ, ਸਾਡੇ ਕੋਲ ਜਦੋਂ ਵੀ ਕੋਈ ਪਰਿਵਾਰ ਆ ਜਾਂਦਾ ਜਾਂ ਪਰਿਵਾਰ ਦੇ ਲਈ ਨਾਂ ਬਾਈ ਨੇਮ ਸੇਵਾ ਆ ਜਾਂਦੀ ਆ, ਹਾਂਜੀ। ਸਾਡਾ ਤੇ ਓਨਾ ਚਿਰ ਖਹਿੜਾ ਹੀ ਨਹੀਂ ਛੁੱਟਦਾ ਜਿੰਨਾ ਚਿਰ ਅਸੀਂ ਸੇਵਾ ਪਰਿਵਾਰ ਦੇ ਹਵਾਲੇ ਕਰਕੇ ਸੇਵਾ ਭੇਜਣ ਵਾਲੇ ਪਰਿਵਾਰ ਨਾਲ ਵੀਡੀਓ ਨਾ ਸਾਂਝੀ ਕਰ ਲਈਏ। ਕਈ ਵਾਰੀ ਸਾਰੀ ਸੰਗਤ ਨਾਲ ਸਾਂਝੀ ਕਰ ਲਈਦੀ ਹੈ। ਹਾਂਜੀ। ਕਈ ਵਾਰੀ ਪਰਿਵਾਰ ਕਹਿੰਦੇ ਆ ਵੀ ਨਹੀਂ, ਨੈਟ ਤੇ ਨਹੀਂ ਪਾਉਣੀ ਸਾਡੀ ਵੀਡੀਓ, ਤੁਸੀਂ ਸਿਰਫ ਸਾਨੂੰ ਭੇਜ ਦਿਓ, ਸਾਨੂੰ ਪਤਾ ਲੱਗ ਜੂ ਸਾਡੀ ਸੇਵਾ ਪਹੁੰਚ ਗਈ ਹੈ। ਤੇ ਉਹਨਾਂ ਲਈ ਅਰਦਾਸ ਕਰਿਓ, ਨਹੀਂ ਤੇ ਤੁਸੀਂ ਵੇਖਿਆ ਕਿ ਇੱਥੇ ਸਕੇ ਭੈਣ ਭਰਾ 10 ਰੁਪਏ ਨਹੀਂ ਦਿੰਦੇ।
ਹਾਂਜੀ, ਆਹੋ ਜੀ, ਨਹੀਂ ਦਿੰਦੇ ਜੀ।
ਹੈ ਨਾ? ਤੇ ਉਹ ਲੱਖਾਂ ਰੁਪਏ ਘੱਲ ਦਿੰਦੇ ਆ। ਹਾਂਜੀ। ਤੇ ਜ਼ਰੂਰ ਉਹਨਾਂ ਲਈ ਵੀ ਅਰਦਾਸ ਬੇਨਤੀ ਕਰਿਓ, ਸਤਿਗੁਰੂ ਕਿਰਪਾ ਕਰਨਗੇ। ਬਾਕੀ ਮਹਾਰਾਜ ਅੱਗੇ ਅਰਦਾਸ ਆ ਭਈ ਕੋਈ ਗੱਲ ਨਹੀਂ, ਧੀ ਰਾਣੀ ਦਾ ਵਿਆਹ ਬਹੁਤ ਵਧੀਆ ਹੋਏਗਾ। ਬੜੀਆਂ ਧੀਆਂ ਦੇ ਵਿਆਹਾਂ ਦੀ ਗੱਲ ਸੰਗਤ ਨਾਲ ਸਾਂਝੀ ਕੀਤੀ ਆ ਤੇ ਬੜਾ ਸੋਹਣਾ ਵਿਆਹ ਕਰਦੇ ਨੇ, ਹਾਂਜੀ। ਫਿਰ ਜਦੋਂ ਸੰਗਤ ਪੈ ਜਾਂਦੀ ਸਾਰੀ।
ਹਾਂ ਜੀ।
ਤੇ ਸ਼ਹੀਦ ਪਰਿਵਾਰਾਂ ਦਾ ਤੇ ਵੈਸੇ ਖਿਆਲ ਰੱਖਦੀ ਆ ਸਾਰੀ ਸੰਗਤ ਹੀ। ਤੇ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਤੇ ਤੁਸੀਂ ਜਿਹੜੇ ਆ ਹੁਣ ਆਪਣੀ ਸਿਹਤ ਦਾ ਵੀ ਖਿਆਲ ਰੱਖੋ, ਚਿੰਤਾ ਨਹੀਂ ਕਰਨੀ। ਨਹੀਂ। ਜੋ ਉਹਨਾਂ ਦੇ ਕਰਮਾਂ 'ਚ ਧੀਆਂ ਨੇ ਆਪੇ ਲੈ ਜਾਣਾ।
ਲੈ ਜਾਣਾ ਜੀ, ਉਹ ਤਾਂ ਫਿਰ।
ਹਾਂਜੀ।
ਉਹਦਾ ਜੀ ਇੰਨਾ ਚਿਰ ਪਰਿਵਾਰ ਨੂੰ ਵੀ ਹੁੰਦਾ ਵੀ ਜਿੰਨਾ ਚਿਰ ਧੀ ਕੋਈ ਉੱਠ ਨਾ ਜਾਵੇ, ਓਨਾ ਚਿਰ ਲਹੂ ਸੁੱਕਾ ਰਹਿੰਦਾ, ਸਾਰੀ ਰਾਤ ਨੀਂਦ ਹਾਂਜੀ।
ਹਾਂ, ਇਹ ਨਹੀਂ, ਨਹੀਂ, ਇਹ ਗੱਲ ਏਦਾਂ ਹੀ। ਠੀਕ। ਐਤਕਾਂ ਹੜ੍ਹ ਹੁੜ੍ਹ ਚ ਕੋਈ ਫਸਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ।
ਤੁਹਾਡੇ ਬਚਾਅ ਰਿਹਾ ਇੱਧਰ?
ਸਾਡੇ ਬਚਾਅ ਰਿਹਾ।
ਠੀਕ ਹੈ।
ਹੁਣ ਜੀ ਵੇਖੋ, ਜਦੋਂ ਅੱਗੇ ਮੁੰਡਾ ਆਉਂਦਾ ਰਿਹਾ, ਹਾਂਜੀ। ਉਦੋਂ ਮੁੰਡੇ ਦਾ ਰੰਗ ਹੀ। ਹਾਂ। ਤੇ ਹੁਣ ਵੀ ਉਹ ਬਾਪ ਉਹਦੇ ਤੋਂ ਤਾਂ ਤੁਸੀਂ ਵੇਖਿਆ ਹੀ ਹੋਣਾ।
ਹਾਂ, ਨਹੀਂ, ਉਹਨੂੰ ਕੁੱਟ ਬਹੁਤ ਪਈ।
ਤੇ ਉਹ ਸਿਰਫ ਮੰਜੇ ਤੇ ਹੀ ਆ ਕੇ, ਨਹੀਂ ਤਾਂ ਉਹਨੇ ਆਉਣਾ ਸੀ। ਮੈਨੂੰ ਆਂਹਦਾ ਸੀ, "ਭਾਜੀ, ਹਾਂਜੀ। ਤੂੰ ਨਾ ਜਾ, ਠੰਡ ਬੜੀ ਆ।"
ਹਾਂ, ਠੰਡ ਬੜੀ।
ਚੀਮੀ ਜਾਂਦਿਆਂ ਜਾਂਦਿਆਂ ਤੂੰ ਸੰਨੇ ਆ ਜਾਣਾ ਤੇ ਫੇਰ ਵੀ ਚਲੋ ਉਹਨਾਂ ਨੂੰ ਇੱਥੋਂ ਨਹੀਂ ਜਾਇਆ ਜਾਣਾ ਤੇ
ਚਲੋ ਮਿਹਰਬਾਨੀ, ਇਹ ਤੁਸੀਂ ਠੰਡ 'ਚ ਆਏ ਹੋ ਅੱਜ ਸਾਡੇ ਕੋਲ।
ਮੁੰਡੇ ਦੇ ਵੇਖੋ, ਹਾਂਜੀ। ਉਦੋਂ ਕੀ ਰੰਗ ਸੀ, ਹੁਣ ਕਈ ਵਾਰ ਰਾਤ ਦੇ 12-12 ਵਜੇ ਘਰ ਜਾਂਦਾ ਹੈ।
ਕੀ ਕਰਦਾ ਵਾ ਬਾਹਰ ਇੰਨੀ ਠੰਡ 'ਚ?
ਇਹ ਹੈ ਜੀ, ਕਦੀ ਕਿਸੇ ਭੈਣ ਭਰਾ ਕੋਲ, ਕਦੀ ਕਿਸੇ ਭੈਣ ਭਰਾ ਕੋਲ, ਜੋ ਸੌਦਾ ਪੱਤਾ ਜਿੱਥੇ ਜਾਣਾ ਆਉਣਾ, ਉੱਥੇ ਇਹਨੂੰ ਕੱਲੇ ਨੂੰ ਇਹਨੂੰ ਜਾਣਾ ਪੈਂਦਾ। ਨਾ ਤਾਂ ਸਾਨੂੰ ਤਾਂ ਸਾਈਕਲ ਚਲਾਉਣ ਦੇ।
ਤੁਸੀਂ ਚਿੰਤਾ ਨਾ ਕਰਿਓ, ਜੇ ਕਿਸੇ ਭੈਣ ਭਰਾ ਕੋਲੋਂ ਫੜ ਫੜਾ ਕੇ ਵੀ ਆਪਣਾ ਟਾਈਮ ਪਾਸ ਕਰਨਾ ਪਿਆ ਨਾ, ਤੇ ਦਿਨ ਥੋੜ੍ਹੇ ਰਹਿ ਗਏ ਆ, ਕੋਈ ਨਹੀਂ, ਫੇਰ ਲਾਹ ਦਿਆਂਗੇ।
ਜੀ, ਕੋਈ ਗੱਲ ਨਹੀਂ, ਤੁਹਾਡੀ
ਹਾਂਜੀ, ਹਾਂਜੀ। ਸੰਗਤ ਨੇ ਕਰਨ ਵਾਲੀ ਆ ਸਾਰਾ ਕੁਝ।
ਇੱਕ ਤੁਹਾਡੀ ਤੇ ਇੱਕ ਮਹਾਰਾਜ ਦੀ ਕਿਰਪਾ ਚਾਹੀਦੀ ਹੈ।
ਨਹੀਂ, ਮੈਂ ਚਾਹੀਦੀ ਗੁਰੂ ਰਾਮਦਾਸ ਦੀ ਕਿਰਪਾ। ਹਾਂਜੀ। ਸਾਨੂੰ ਤੇ ਜਦੋਂ ਹੁਕਮ ਆ ਗਿਆ ਸਤਿਗੁਰੂ ਜੀ ਦਾ, ਅਸੀਂ ਤੇ ਪਹੁੰਚ ਹੀ ਜਾਣਾ।
ਹਾਂਜੀ, ਨਹੀਂ।
ਹਾਂਜੀ, ਅਸੀਂ ਤੇ ਉਹਨਾਂ ਦੇ ਹੁਕਮ ਦੇ ਬੰਦੇ ਆਂ।
ਪਰ ਤੁਹਾਡਾ ਵੀ ਬਹੁਤ ਅਸੀਂ ਮਾਣ ਕਰਦੇ ਹਾਂ।
ਜੀ, ਜੀ, ਬੜੀ ਮਿਹਰਬਾਨੀ
ਜੋ ਤੁਹਾਡੀ। ਅਸੀਂ ਤਾਂ ਅੱਠੇ ਪਹਰ, ਮੈਂ ਤਾਂ ਚਲੋ ਲੈਣਾ ਹੀ ਲੈਣਾ।
ਠੀਕ ਹੈ।
ਉਹਦਾ ਇਹਦਾ ਡੈਡੀ ਹੈ ਨਾ, ਹਾਂਜੀ। ਉਹਦਾ ਹਰ ਵਾਰ ਉਹ ਸੱਚੀ ਪੁੱਛੇ ਤਾਂ ਉਹ ਦੋ ਤਿੰਨ ਵਾਰ ਉਹਦੇ ਗਲ ਪੈਣ ਨੂੰ ਨਹੀਂ ਕੀਤਾ।
ਨਹੀਂ, ਨਹੀਂ।
ਤੇ ਅਸੀਂ ਆਹਨੇ ਆਂ ਵੀ ਲੋਕਾਂ ਆਖਣਾ, ਲੈ ਇਹ ਤਾਂ ਦਿਹਾੜੀ ਕਰਦਾ ਸੀ। ਤੇ ਗੱਲ ਉਹਨੇ ਕਰ ਲਈ ਤੇ ਤੂੰ ਇਹ ਕੰਮ ਕੀਤਾ। ਤੇ ਉਹ ਸਗੋਂ ਉਹਨੂੰ ਆਂਹਦਾ ਸੀ ਵੀ ਤੂੰ, ਅਸੀਂ ਵੀ ਆਖਿਆ ਤੂੰ ਜਾਣ ਦੇ।
ਹਾਂ, ਚਲੋ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਬਾਕੀ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੁਹਾਡਾ ਨੰਬਰ ਸਾਂਝਾ ਕਰਤਾ ਸੰਗਤ ਨਾਲ ਤੇ ਵੀਡੀਓ ਜਿਹੜੀ ਆ, ਹੋਰ ਵੀ ਤੁਹਾਨੂੰ ਸੇਵਾ ਸੰਗਤ ਨੇ ਭੇਜ ਦੇਣੀ ਆ, ਵਿਆਹ ਬੜਾ ਸੋਹਣਾ ਹੋਏਗਾ। ਚਿੰਤਾ ਨਹੀਂ ਕਰਨੀ। ਸਾਧ ਸੰਗਤ ਜੀ, ਸ਼ਹੀਦ ਭਾਈ ਬਗੀਚਾ ਸਿੰਘ ਖਾੜਕੂ ਸੰਘਰਸ਼ ਦਾ ਬੜਾ ਨਾਮੀ ਯੋਧਾ ਹੋਇਆ। ਅੱਜ ਉਸ ਪਰਿਵਾਰ ਦੇ ਵਿੱਚ ਥੋੜ੍ਹਾ ਚਿੰਤਾ ਦੀਆਂ ਲਕੀਰਾਂ ਨੇ ਇਹਨਾਂ ਦੇ ਚਿਹਰੇ ਤੇ। ਧੀ ਦਾ ਆਨੰਦ ਕਾਰਜ ਆ ਔਰ ਜਦੋਂ ਸੀਮਤ ਜਿਹੇ ਸਾਧਨ ਹੋਣ ਆਮਦਨ ਦੇ, ਤੇ ਮਾਪਿਆਂ ਨੂੰ ਫਿਰ ਰਾਤ ਨੀਂਦ ਨਹੀਂ ਆਉਂਦੀ। ਤੇ ਜਦੋਂ ਤੁਹਾਡੇ ਵਰਗੇ ਭੈਣ ਭਰਾ ਆਣ ਖਲੋਂਦੇ ਆ ਤੇ ਫਿਰ ਸਾਰੇ ਕਾਰਜ ਸਤਿਗੁਰੂ ਜੀ ਦੀ ਕਿਰਪਾ ਨਾਲ ਬੜੇ ਵਧੀਆ ਤਰੀਕੇ ਨਾਲ ਸਿਰੇ ਚੜ੍ਹਦੇ ਆ। ਜ਼ਰੂਰ ਸਾਥ ਦੇਣਾ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਮਿਹਰਬਾਨੀ ਜੀ। ਹੁਣ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।